ਅੱਜ ਇੱਕ ਸੰਸਥਾ ਵੱਲੋਂ ਜੋ ਕਿ ਐਲਾਨ ਕੀਤਾ ਗਿਆ ਵਾ, ਅੱਜ ਐਤਵਾਰ ਜੋ ਕਿ ਪ੍ਰਧਾਨ ਜੀ ਵੀ ਮੌਜੂਦ ਨੇ ਹੈਗੇ ਨੇ। ਤੁਸੀਂ ਦੇਖ ਸਕਦੇ ਹੋ, ਸੰਸਥਾ ਦੇ ਮੈਂਬਰ ਵੀ ਇੱਥੇ ਮੌਜੂਦ ਹੈਗੇ ਨੇ। ਲਾਈਵ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਇਹ ਬਹੁਤ ਜ਼ਰੂਰੀ ਹੈ। ਇਸ ਟਾਈਮ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਨੀਆਂ ਕਿ ਇੱਕ ਜੋ ਕਿ ਸੰਸਥਾ ਵੱਲੋਂ ਐਲਾਨ ਕਰ ਦਿੱਤਾ ਗਿਆ ਵਾ ਕਿ ਕੱਲ੍ਹ ਸਾਲ ਦੇ ਤਿੰਨ ਸੌ ਪੈਂਹਠ ਦਿਨ ਤੇ ਤਿੰਨ ਸੌ ਪੈਂਹਠ ਦਿਨ ਲੰਗਰ ਲੱਗੇਗਾ। ਬੋਲ ਕੇ ਜੀ, ਅੱਜ ਜਿਹੜਾ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਲੰਗਰ ਲਗਾਉਣ ਦਾ, ਰੋਜ਼ ਦਾ, ਥੋੜੀ ਜਾਣਕਾਰੀ ਦਿਓ।
ਮੈਂ ਕੌਸ਼ਲ ਕੁਮਾਰ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ Punjab ਪ੍ਰਧਾਨ। ਅਸੀਂ ਇੱਕ ਅੱਜ ਲੰਗਰ ਲਗਾ ਰਹੇ ਹਾਂ ਜੋ ਕਿ ਰੋਜ਼ ਰੋਜ਼ਾਨਾ, ਅੱਜ ਵੱਡਾ ਭੰਡਾਰਾ ਹੈ, ਅੱਗੇ ਰੋਜ਼ ਰੋਜ਼ਾਨਾ ਸੌ ਤੋਂ ਇੱਕ ਸੌ ਵੀਹ ਬੰਦਿਆਂ ਨੂੰ ਰੋਜ਼ ਲੰਗਰ ਵੰਡਿਆ ਜਾਏਗਾ, ਜਿਹਦੇ 'ਚ ਸ਼ਿਵ ਸੈਨਾ ਹਿੰਦੂ ਟਕਸਾਲੀ ਵੱਲੋਂ ਤੇ ਸ਼ਹੀਦ ਜੀਵਨ ਪ੍ਰਕਾਸ਼ ਸੁਸਾਇਟੀ ਵੱਲੋਂ ਦੋਨੋਂ ਪਾਰਟੀਆਂ ਰਲ ਕੇ ਇਹ ਲੰਗਰ ਦਾ ਉਪਰਾਲਾ ਕਰਨਗੀਆਂ।
ਸਰ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੀ?
ਵਿਚਾਰ ਕੋਈ ਨਹੀਂ ਆਇਆ, ਬਸ ਦੁਨੀਆ ਦਾ ਜਿਸ ਤਰ੍ਹਾਂ ਚੱਲਦੀ ਹੈ, ਦੁਨੀਆ ਵੱਲ ਵੇਖ ਕੇ ਆਇਆ ਕਿ ਦੁਨੀਆ ਨੂੰ ਬੇਸਿਕਲੀ ਚਾਹੀਦਾ ਹੈ ਖਾਣ ਨੂੰ, ਹਰ ਬੰਦੇ ਦਾ, ਕਈਆਂ ਦਾ ਕਾਰੋਬਾਰ ਨਹੀਂ। ਅਸੀਂ ਉਹ ਬੰਦਿਆਂ ਨੂੰ ਅਪੀਲ ਕਰਦੇ ਹਾਂ ਸਾਡੇ ਕੋਲ ਇੱਥੇ ਆਉਣ ਤੇ ਆਪਣਾ ਪ੍ਰਸ਼ਾਦ ਛਕਣ।
ਨਹੀਂ, ਇਹ ਐਤਵਾਰ ਤੇ ਐਤਵਾਰ ਲਗਾਇਆ ਜਾਏਗਾ ਪ੍ਰਧਾਨ ਜੀ, ਕਿ ਰੋਜ਼ ਰੋਜ਼ਾਨਾ?
ਰੋਜ਼ ਰੋਜ਼ਾਨਾ ਲਗਾਇਆ ਜਾਏ, ਰੋਜ਼ਾਨਾ ਰੋਜ਼ ਇੱਕ ਵਜੇ, ਇੱਕ ਵਜੇ ਰੋਜ਼ਾਨਾ ਲੱਗੇਗਾ, ਕਿੰਨੇ ਦਿਨ ਨਹੀਂ, ਰੋਜ਼ਾਨਾ ਹੀ ਲੱਗੇਗਾ।
ਕਿੰਨੇ ਦਿਨ ਲਗਾਇਆ ਜਾਏਗਾ? ਹਾਂ ਹਾਂ ਠੀਕ ਹੈ। ਤੇ ਇਹਦੀ ਟਾਈਮਿੰਗ ਕੀ ਹੋਏਗੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੋਏਗਾ?
ਇੱਕ ਸੌ ਵੀਹ ਬੰਦੇ ਸੌ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੜੀ ਤੱਕ ਲਾ ਲਓ, ਵੰਡਿਆ ਜਾਏਗਾ।
ਹੋਰ ਵੀ ਬੜੀਆਂ ਸੰਸਥਾਵਾਂ ਹੈਗੀਆਂ ਵਾ, ਤੁਹਾਨੂੰ ਨਹੀਂ ਲੱਗਦਾ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ? ਉਹਨਾਂ ਨੂੰ ਕੋਈ ਮੈਸੇਜ ਦੇ।
ਬਿਲਕੁਲ ਆਉਣਾ ਚਾਹੀਦਾ। ਹਰ ਸ਼ਹਿਰ 'ਚ, ਹਰ ਜ਼ਿਲ੍ਹੇ ਜਿੰਨੀਆਂ ਸੰਸਥਾਵਾਂ, ਸਭ ਨੂੰ ਵੱਧ ਚੜ੍ਹ ਕੇ ਲੰਗਰ ਲਗਾਉਣੇ ਚਾਹੀਦੇ ਆ, ਕਿਉਂਕਿ ਦੁਨੀਆ ਜਿਹਨੂੰ ਜ਼ਰੂਰਤ ਹੈ ਉਹ ਬੰਦਾ ਆਪਣਾ ਢਿੱਡ ਭਰ ਕੇ ਸੌਂ ਸਕੇ। ਵੈਸੇ ਤੇ ਗੁਰੂ ਦੀ ਨਗਰੀ ਹੈ, ਦਰਬਾਰ ਸਾਹਿਬ ਦਾ ਲੰਗਰ ਲੱਗਾ, ਪਰ ਫਿਰ ਵੀ ਕਈ ਬੰਦੇ ਅੰਦਰ ਨਹੀਂ ਜਾਂਦੇ, ਕਈਆਂ ਕੋਲ ਵਿਚਾਰੇ ਕੋਲ ਰਸ਼ ਨਹੀਂ ਪਹੁੰਚਿਆ ਜਾਂਦਾ। ਅਸੀਂ ਉਹਨਾਂ ਲਈ ਜਿੰਨੀ ਘਾਟੀ ਪਾਇਆ, ਜਿੰਨੀ ਤੁਹਾਡੇ ਸਾਥੀਆਂ ਦੀ ਸਮਰੱਥਾ, ਉਹਦੇ ਹਿਸਾਬ ਨਾਲ ਆਪਾਂ ਸ਼ੁਰੂ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਤੇ ਲੰਗਰ ਲਗਾਇਆ ਜੀ?
ਕਿੱਥੇ, ਕਿਹੜੀ ਜਗ੍ਹਾ, ਥੋੜਾ ਲੋਕੇਸ਼ਨ ਦੱਸ ਦਿਓ ਜੀ।
ਇਹ ਬਾਜ਼ਾਰ ਨਮਕ ਮੰਡੀ ਮੰਦਰ ਸ਼ਿਵਾਲੇ ਦੇ ਅੱਗੇ ਲਗਾਇਆ ਜਾਏਗਾ, ਕ੍ਰਿਸ਼ਨਾ ਗਲੀ ਦੇ ਸਾਹਮਣੇ।
ਸਰ, ਜਿਹੜਾ ਮਰਜ਼ੀ ਆ ਕੇ ਤੇ ਲੰਗਰ ਪ੍ਰਸ਼ਾਦਾ?
ਜਿਹੜਾ ਮਰਜ਼ੀ ਛਕ ਸਕਦਾ। ਲੰਗਰ ਦਾ ਮਤਲਬ ਹੈ ਕਿ ਕੋਈ ਵੀ ਲੰਗਰ ਕੋਈ ਵੀ ਖਾ ਸਕਦਾ।
ਸਰ, ਲੰਗਰ ਹੋਰ ਵੀ ਬੜੇ ਲੱਗਦੇ ਆ, ਪਰ ਤੁਹਾਡਾ?
ਦੇਖੋ, ਲੰਗਰ ਦੁਨੀਆ ਲਗਾਉਂਦੀ ਹੈ, ਲੰਗਰ ਦਾ ਵੱਖਰਾ ਸਿਸਟਮ ਹੈ। ਅਸੀਂ ਲੰਗਰ ਇੱਕ ਲਗਾ ਰਹੇ ਹਾਂ ਕਿ ਸਾਡੀ ਜਿਹੜੀ ਸੰਸਥਾ ਹੈ ਉਹ ਕਹਿੰਦੀ ਸੀ ਆਪਾਂ ਦੁਨੀਆ ਦਾ ਕੋਈ ਭਲਾਈ ਦਾ ਕੰਮ ਕਰਨਾ। ਅਸੀਂ ਹੁਣ ਕਹੀਏ ਕਿ ਅਸੀਂ ਦੁਨੀਆ ਦੇ ਘਰ ਰਾਸ਼ਨ ਪਹੁੰਚਾ ਲਈਏ, ਉਹ ਬਹੁਤ ਵੱਡਾ ਸਰਕਲ ਹੋ ਜਾਂਦਾ। ਇਹ ਲੰਗਰ ਇੱਕ ਬਣਾ ਕੇ ਸੌ ਸਵਾ ਸੌ ਬੰਦੇ ਨੂੰ ਰੋਜ਼ ਰੋਜ਼ਾਨਾ ਰੋਟੀ ਖਵਾਈ ਜਾਏਗੀ, ਜਿਹਦੇ ਨਾਲ ਆਪਣੇ ਮਨ ਨੂੰ ਵੀ ਸੰਤੁਸ਼ਟੀ ਰਹੇਗੀ, ਦੁਨੀਆ ਦੇ ਘਰ ਰੋਟੀ ਵੀ ਪਹੁੰਚੇਗੀ।
ਸਰ, ਭਾਵੇਂ ਐਤਵਾਰ ਹੋਵੇ, ਕੋਈ ਵੀ ਹੋਵੇ।
ਕੋਈ ਐਤਵਾਰ ਹੋਵੇ, ਕੋਈ ਛੁੱਟੀ ਨਹੀਂ ਹੋਏਗੀ, ਇੱਕ ਲਾਇਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਸਿਮਰਨਪਾਲ ਸਿੰਘ, ਮੈਂ ਇਹਨਾਂ ਦੀ ਸੁਸਾਇਟੀ ਦਾ ਮੈਂਬਰ ਸ਼ਿਵ ਸੈਨਾ ਹਿੰਦੂ ਟਕਸਾਲੀ ਦਾ।
ਅਸੀਂ ਸਾਰੇ ਸਿੱਖ ਭਰਾ, ਸਾਰੇ ਹਿੰਦੂ ਭਰਾ ਮਿਲ ਕੇ ਇਸ ਲੰਗਰ ਦਾ ਆਯੋਜਨ ਕਰ ਰਹੇ ਹਾਂ ਜੀ ਤੇ ਬਹੁਤ ਬਹੁਤ ਧੰਨਵਾਦ। ਇੱਥੇ ਆ ਕੇ ਲੋਕੀ ਸਾਨੂੰ ਮਤਲਬ ਵਧਾਵਾ ਦੇਣ ਤੇ ਇੱਥੇ ਆ ਕੇ ਸਾਰੇ ਲੰਗਰ ਛਕਣ ਜਿਨ੍ਹਾਂ ਨੂੰ ਜ਼ਰੂਰਤ।
ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੀ ਕਿ ਇਹ ਲੰਗਰ ਆਪਾਂ ਰੋਜ਼ ਲਾਉਂਦੇ?
ਵਿਚਾਰ ਵਿਚਾਰ ਤੇ ਕੌਸ਼ਲ ਜੀ ਦੇ ਮਨ ਚ ਆਇਆ, ਇਹਨਾਂ ਨੇ ਮੈਨੂੰ ਬੁਲਾਇਆ, ਬੁਲਾ ਕੇ ਸਲਾਹ ਕੀਤੀ ਤੇ ਮੈਂ ਕਿਹਾ ਭਾਜੀ ਮੈਂ ਪੂਰਾ ਤੁਹਾਡੇ ਨਾਲ ਆ। ਐਸੇ ਹੁੰਦੇ ਆ, ਸਭ ਤੋਂ ਨੇਕ ਕੰਮ ਹੈ, ਹਰ ਬੰਦੇ ਨੂੰ ਰੋਟੀ ਚਾਹੀਦੀ ਹੈ, ਜੇ ਰੋਟੀ ਮਿਲ ਰਹੀ ਹੈ ਤੇ ਇਸ ਤੋਂ ਉੱਤੇ ਹੋਰ ਕੀ ਚਾਹੀਦਾ ਜੀ।
ਸਮਝ ਲਓ ਕਿ Amritsar ਦੀ ਵੈਸੇ ਬੰਦਾ ਭੁੱਖਾ ਨਹੀਂ ਮਰ ਸਕਦਾ।
ਕੋਈ ਬੰਦਾ ਬਸ ਮੈਂ ਐਸੇ ਕਰਕੇ ਲੰਗਰ ਦਾ ਸਾਰਾ ਆਯੋਜਨ ਕੀਤਾ ਜੀ।
ਇਹ ਲਗਾਤਾਰ ਤਿੰਨ ਸੌ ਪੈਂਹਠ ਦਿਨ ਤੇ ਤਿੰਨ ਸੌ ਪੈਂਹਠ।
ਹਾਂਜੀ ਬਿਲਕੁਲ ਜੀ, ਰੋਜ਼ ਇੱਕ ਵਜੇ ਚੱਲੇਗਾ ਜੀ, ਜਿੰਨੇ ਸੌ ਇੱਕ ਸੌ ਵੀਹ ਬੰਦੇ ਨੂੰ ਭੋਜਨ ਹੈਗਾ, ਦੋ ਵਜੇ ਤੱਕ ਹੋਵੇ, ਢਾਈ ਵਜੇ ਤੱਕ ਹੋਵੇ, ਤਿੰਨ ਵਜੇ ਤੱਕ ਹੋਵੇ, ਜ਼ਰੂਰ ਚੱਲੇਗਾ ਜੀ।
ਮੈਂ ਅਮਿਤ ਚੱਡਾ, ਸ਼ਿਵ ਸੈਨਾ ਹਿੰਦੂ ਟਕਸਾਲੀ ਰਾਸ਼ਟਰੀ ਸੈਕਟਰੀ। ਜਿਹੜਾ ਸਾਡਾ ਪ੍ਰਧਾਨ ਕੁਸ਼ਲ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਹੈ। ਮਾੜੇ ਬੰਦਿਆਂ ਲਈ, ਆਮ ਬੰਦੇ ਲਈ, ਗਰੀਬ ਬੰਦਿਆਂ ਲਈ, ਜਿਹੜਾ ਇੱਕ ਤੋਂ ਦੋ ਇਹਨਾਂ ਨੇ ਲਗਾਤਾਰ ਕੰਟੀਨਿਊ ਲੰਗਰ ਲਾਉਣ ਦੀ ਘੋਸ਼ਣਾ ਕੀਤੀ ਹੈ, ਬਹੁਤ ਵਧੀਆ। ਮਤਲਬ ਤੇ ਮੀਡੀਆ ਰਾਹੀਂ ਤਦ ਕਰਕੇ ਜਿਹੜਾ ਮਜ਼ਦੂਰ ਬੰਦਾ, ਮਾੜਾ ਬੰਦਾ ਹੈਗਾ, ਅਤੇ ਵੱਧ ਤੋਂ ਵੱਧ ਆ ਕੇ ਰਾਸ਼ਨ ਭੋਗ ਗ੍ਰਹਿਣ ਕਰੇ। ਜੈ ਹਿੰਦ।